ਅਸੀਂ ਸਾਰੇ ਪਹਿਲੇ 1900 ਵਾਲੇ ਆ, ਸਾਡੇ ਸਾਰਿਆਂ ਦੇ ਵਿੱਚ ਐਨਰਜੀ ਹੈ। ਅੱਜ ਕੱਲ੍ਹ ਦੇ ਬੱਚਿਆਂ 'ਚ ਐਨਰਜੀ ਦੀ ਸਾਨੂੰ ਘਾਟ ਨਜ਼ਰ ਆਉਂਦੀ ਹੈ, ਕਿਉਂਕਿ ਸਾਰੇ ਹੀ 2000 ਵਾਲੇ ਨੰਬਰ ਸ਼ੁਰੂ ਹੋ ਗਏ ਆ। ਸ਼ਾਂਤ ਹੈ ਬੱਚੇ, ਆਰਾਮ ਨਾਲ ਕੰਮ ਕਰਦੇ ਆ, ਪਰ ਡਿਪਰੈਸ਼ਨ ਦਾ ਸ਼ਿਕਾਰ ਵੀ ਇਹ ਬੱਚੇ ਹੋ ਰਹੇ ਆ ਜ਼ਿਆਦਾ। ਸੂਰਿਆ ਤੇ ਚੰਦਰਮਾ ਸਾਡੇ ਮਾਂ ਤੇ ਪਿਤਾ, ਇਹ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ। ਜੇ ਅਸੀਂ ਇਹਨਾਂ ਦੋਨਾਂ ਨੂੰ ਹੀ ਘਰ ਤੋਂ ਹੀ ਵਿਗਾੜ ਲਿਆ ਤੇ ਬਾਹਰ ਜਾ ਕੇ ਮੰਦਰ ਜਾਂ ਕਿਤੇ ਹੋਰ ਜਾ ਕੇ ਅਸੀਂ ਜਿੰਨੀ ਮਰਜ਼ੀ ਪੂਜਾ ਕਰ ਲਈਏ ਤਾਂ ਉਸ ਦਾ ਅਸਰ ਜਿਹੜਾ ਹੈਗਾ ਨਹੀਂ ਹੋਏਗਾ। ਬੁੱਧ ਗ੍ਰਹਿ ਦੀ ਜਾ ਕੇ ਬਾਹਰ ਉਪਾਅ ਕਰ ਲਓ, ਉਹਨਾਂ ਉਪਾਅ ਦਾ ਫਾਇਦਾ ਨਹੀਂ ਹੋਣਾ ਜੇ ਤੁਸੀਂ ਮਾਂ ਭੈਣ ਦੀਆਂ ਗਾਲਾਂ ਕੱਢਣੋਂ ਨਹੀਂ ਹਟਣਾ। ਜੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੀ ਭੈਣ ਦੀ, ਭੂਆ ਦੀ, ਮਾਂ ਦੀ, ਧੀ ਦੀ ਇੱਜ਼ਤ ਨਹੀਂ ਕਰੋਗੇ ਤੇ ਤੁਹਾਡੇ ਬਿਜ਼ਨਸ ਦੇ ਵਿੱਚ ਮਤਲਬ ਜੇ ਤੁਸੀਂ ਜੋ ਚਾਹੁੰਦੇ ਆ ਉਹ ਨਹੀਂ ਪੂਰਾ ਹੋਏਗਾ। ਸੋ ਜਿਸ ਘਰ ਦੇ ਵਿੱਚ ਕਹਿੰਦੇ ਜਿਹਦੀਆਂ ਧੀਆਂ ਖੁਸ਼, ਉਹਦਾ ਸਾਰਾ ਕੁਲ ਖੁਸ਼।
RD productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਮੌਜੂਦਾ ਸਮੇਂ ਦੀ ਜੇ ਅਸੀਂ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਬਹੁਤ ਸਾਰੀਆਂ ਰੀਲਸ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਇਹ ਉਪਾਅ ਕਰ ਲਿਓ, ਤੁਹਾਨੂੰ ਇਹ ਫਾਇਦਾ ਹੋਏਗਾ। ਕੀ ਸਾਨੂੰ ਉਹ ਉਪਾਅ ਕਰਨੇ ਚਾਹੀਦੇ ਹੈ? ਨਾਲ ਹੀ ਆਪਾਂ ਗੱਲ ਕਰਾਂਗੇ ਵਾਸਤੂ ਸ਼ਾਸਤਰ ਦੀ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਆ, ਤੇ ਇਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੈਡਮ ਨੀਨਾ ਸੈਣੀ ਹੋਰੀ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਮੈਡਮ ਹੋਰੀ ਪੰਜਾਬੀ ਦੇ ਅਧਿਆਪਕਾ ਰਹੇ ਹੈ। ਇਸ ਤੋਂ ਇਲਾਵਾ ਮੈਡਮ ਵਾਸਤੂ ਸ਼ਾਸਤਰ ਬਾਰੇ ਵੀ ਚੰਗੀ ਤਰ੍ਹਾਂ ਜਾਣਦੇ ਆ ਤੇ ਐਸਟ੍ਰੋਲੋਜੀ ਦਾ ਵੀ ਗਿਆਨ ਰੱਖਦੇ ਆ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
Thank you.
ਜੀ, ਤੁਸੀਂ ਪੰਜਾਬੀ ਦੇ ਅਧਿਆਪਕ ਰਹੇ ਹੋ, ਹਨਾ?
ਹਾਂਜੀ।
ਤੁਸੀਂ ਜਿਹੜਾ ਸਰਕਾਰੀ ਨੌਕਰੀ ਕੀਤੀ ਹੈ ਜੀ, ਫਿਰ ਇਸ ਪਾਸੇ ਵੱਲ ਰੁਝਾਨ ਕਿਵੇਂ ਹੋ ਗਿਆ ਜੀ?
ਹਾਂਜੀ।
ਕਿਉਂਕਿ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਆਊਗਾ ਜੀ ਤੁਹਾਡੀਆਂ ਗੱਲਾਂ ਸੁਣ ਕੇ ਜੀ।
ਹਾਂਜੀ, ਦੇਖੋ, ਮੈਂ ਜੌਬ ਕੀਤੀ, ਲੈਕਚਰਰ ਰਿਟਾਇਰ ਹੋਈ ਹਾਂ ਤੇ ਮਤਲਬ ਕਹਿ ਲਓ ਵੀ ਮੇਰੇ ਨਾਲ ਕੁਝ ਟ੍ਰੈਜਡੀਜ਼ ਇੱਦਾਂ ਦੀਆਂ ਹੋਈਆਂ ਸੀ ਜਿਹਦੇ ਕਰਕੇ ਮੇਰਾ ਸ਼ੌਂਕ ਸੀਗਾ ਇਹ ਵੀ ਮੇਰੇ ਨਾਲ ਇਹ ਗੱਲਾਂ ਕਿਉਂ ਹੋਈਆਂ। ਇਹ ਮੈਂ 2008-9 ਦੇ ਵਿੱਚ ਸਿੱਖਣਾ ਸ਼ੁਰੂ ਕਰਤਾ ਸੀ। ਤੁਸੀਂ ਅੱਜ ਲਾ ਲਓ, ਤੁਸੀਂ 2009 ਤੋਂ ਵੀ ਲਾ ਲਓ ਤੇ ਅੱਜ 25 ਚੱਲ ਰਿਹਾ ਤੇ ਕਿੰਨੇ ਸਾਲ ਹੋ ਗਏ ਮੈਨੂੰ ਇਸ ਚੀਜ਼ ਨੂੰ ਕਰਦੀ ਨੂੰ। ਤਾਂ ਮੇਰੀ ਮਿਹਨਤ ਹੈ ਵੀ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਕਿ ਮੈਂ ਲੱਭਦੀ ਸੀ, ਉਹ ਮੈਂ ਹੁਣ ਖੁਦ ਹੀ ਦੇਖ ਲੈਂਦੀ ਹਾਂ ਵੀ ਮੇਰੇ ਨਾਲ ਇੱਦਾਂ ਕਿਉਂ ਹੋਇਆ ਸੀ, ਇਹ ਟ੍ਰੈਜਡੀਜ਼ ਕਿਉਂ ਹੋਈਆਂ ਸੀ, ਮੇਰੀ ਕੁੰਡਲੀ ਦੇ ਵਿੱਚ ਕੀ ਸੀ। ਮੈਨੂੰ ਬੜਾ ਹੀ ਸ਼ੌਕ ਸੀਗਾ ਔਰ ਮੇਰਾ ਇਹ ਸ਼ੌਕ ਮੈਨੂੰ ਮਤਲਬ ਰਾਹ ਨਹੀਂ ਸੀ ਲੱਭ ਰਿਹਾ ਵੀ ਮੈਂ ਕੀ ਕਰਾਂ। ਮਤਲਬ ਜਿਹੜਾ ਕੋਈ ਆਉਂਦਾ ਸੀ, ਜਿਹਨੂੰ ਆਉਂਦਾ ਸੀ, ਮੈਂ ਕਹਿੰਦੀ ਸੀ ਮੇਰਾ ਹੱਥ ਦੇਖੋ, ਮੈਨੂੰ ਦੱਸੋ। ਤੇ ਇਹ ਮੇਰਾ ਸ਼ੌਕ ਜਿਹੜਾ ਪੂਰਾ ਹੋ ਗਿਆ। ਲਗਨ ਸੀ, ਇਹ ਲਗਨ ਮੇਰੀ ਹੁਣ ਮੈਨੂੰ ਕਿੱਥੇ ਕਿੱਥੇ ਤੱਕ ਲੈ ਆਈ। ਮੈਂ ਕਿਹੜੇ ਕਿਹੜੇ ਵਿਸ਼ੇ ਦੇ ਵਿੱਚ ਪੜ੍ਹਾਈ ਕਰ ਲਈ, ਬਹੁਤ ਵਿਸ਼ਿਆਂ ਦੇ ਵਿੱਚ ਮਤਲਬ ਪੜ੍ਹਾਈ ਕਰ ਲਈ ਵੀ ਮੇਰਾ ਹਜੇ ਵੀ ਮਨ ਭਰਿਆ ਨਹੀਂ ਹੈ ਔਰ ਮੇਰਾ ਦਿਲ ਕਰਦਾ ਪੜ੍ਹੀ ਜਾਵਾਂ, ਪੜ੍ਹੀ ਜਾਵਾਂ, ਕਿਉਂਕਿ ਇਹ ਇੰਨਾ ਕੁ ਵਾਸਟ ਸਬਜੈਕਟ ਹੈ ਵੀ ਇਹਦਾ ਕੋਈ ਐਂਡ ਨਹੀਂ ਹੈ।
ਜੀ, ਤੇ ਸੋਸ਼ਲ ਮੀਡੀਆ ਦੇ ਉੱਤੇ ਅੱਜ ਦੇ ਦੌਰ ਦੇ ਵਿੱਚ ਅਣਗਿਣਤ ਰੀਲਾਂ ਆਉਂਦੀਆਂ ਨੇ, ਇਹ ਉਪਾਅ ਕਰ ਲਿਓ ਤੁਹਾਡਾ ਬਿਜ਼ਨਸ ਵੱਧ ਜਾਏਗਾ, ਇਹ ਉਪਾਅ ਕਰ ਲਿਓ ਤੁਹਾਡੀ ਬਿਮਾਰੀ ਦੂਰ ਹੋ ਜਾਏਗੀ। ਕੀ ਉਹ ਉਪਾਅ ਸਾਨੂੰ ਕਰ ਲੈਣੇ ਚਾਹੀਦੇ ਆ ਰੀਲਾਂ ਦੇਖ ਕੇ?
ਨਹੀਂ ਕਰਨੇ ਚਾਹੀਦੇ, ਕਿਉਂਕਿ ਇਹ ਲੋਕ ਜਿਹੜੇ ਹੈਗੇ ਆ ਬਹੁਤ ਘੱਟ ਹੈ, ਮਤਲਬ 100 ਦੇ ਵਿੱਚੋਂ ਕਹਿ ਲਓ ਵੀ 1% ਜਿਹੜੇ ਲੋਕ ਹੈਗੇ ਆ ਠੀਕ ਹੈਗੇ ਆ, ਲੇਕਿਨ ਉਹ ਵੀ ਉਸੇ ਲਪੇਟੇ 'ਚ ਆ ਜਾਂਦੇ ਆ। ਫਿਰ ਜਿਹੜੇ ਬਹੁਤ ਲੋਕ ਜਿਹੜੇ ਹੈਗੇ ਆ ਵਿਊਜ਼ ਲੈਣ ਦੇ ਚੱਕਰ ਦੇ ਵਿੱਚ ਜਾਂ ਪੈਸਾ ਕਮਾਉਣ ਦੇ ਚੱਕਰ ਵਿੱਚ ਲੋਕਾਂ ਨੂੰ ਮਿਸਲੀਡ ਕਰ ਰਹੇ ਆ, ਤੇ ਉਹਨਾਂ ਉਪਾਇਆਂ 'ਚ, ਉਹਨਾਂ ਦੇ ਚੱਕਰਾਂ 'ਚ ਨਹੀਂ ਫਸਣਾ ਚਾਹੀਦਾ। ਕਿਸੇ ਤਰ੍ਹਾਂ ਦੀ ਪੂਜਾ ਪਾਠ ਦੇ ਚੱਕਰ 'ਚ ਨਾ ਫਸੋ।
ਜੀ ਮੈਮ, ਇਹ ਜਿਵੇਂ ਆਪਾਂ ਰੀਲਾਂ ਦੇਖ ਕੇ ਉਪਾਅ ਕਰ ਲੈਂਦੇ ਆ ਜੀ, ਕੀ ਇਹ ਮਾੜੇ ਪ੍ਰਭਾਵ ਵੀ ਫਿਰ ਇਨਸਾਨ ਦੇ ਉੱਤੇ ਪੈ ਜਾਂਦੇ ਆ?
ਬਿਲਕੁਲ ਜੀ, ਬਿਲਕੁਲ, ਮਾੜੇ ਉਹ ਪ੍ਰਭਾਵ ਤਾਂ ਪਊਗੇ ਪਊਗੇ। ਜੇ ਹੋ ਸਕਦਾ ਤੁਹਾਡੀ ਕੁੰਡਲੀ 'ਚ ਉਹ ਗ੍ਰਹਿ ਬਹੁਤ ਹੀ ਅੱਛਾ ਬੈਠਾ ਹੋਵੇ, ਤੁਸੀਂ ਉਹ ਸੁਣ ਕੇ ਤਾਂ ਕਰਿਆ ਤੇ ਉਹ ਗ੍ਰਹਿ ਤੁਹਾਨੂੰ ਬੈਡ ਇਫੈਕਟ ਦੇਣਾ ਸ਼ੁਰੂ ਹੋ ਜਾਵੇ। ਸੋ ਇਦਾਂ ਦੇ ਉਪਾਅ ਕੋਈ ਵੀ ਨਾ ਕਰੋ। ਮੈਂ ਤਾਂ ਤੁਹਾਨੂੰ ਸਭ ਤੋਂ ਪਹਿਲੀ ਗੱਲ ਇਹ ਦੱਸੀ ਹੈ ਵੀ ਸਾਰੇ ਗ੍ਰਹਿਆਂ ਦਾ ਉਪਾਅ ਤੁਹਾਡੇ ਘਰ ਦੇ ਵਿੱਚ ਹੀ ਹੈ।
ਮੈਮ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਤੁਸੀਂ ਇਸ ਖੇਤਰ ਦੇ ਵਿੱਚ ਬਹੁਤ ਕੁਝ ਜਿਹੜਾ ਆ ਅਚੀਵ ਕੀਤਾ ਹੈ, ਤੁਹਾਨੂੰ ਇੱਕ ਲੰਮਾ ਤਜਰਬਾ ਆ ਇਸ ਖੇਤਰ ਦਾ। ਜਿਵੇਂ ਮੈਡਮ ਆਪਣੇ ਪਰਿਵਾਰ ਦੇ ਜੀ ਹੁੰਦੇ ਆ, ਕੀ ਇਹਨਾਂ ਦਾ ਵੀ ਸੰਬੰਧ ਸਾਡੇ ਗ੍ਰਹਿਾਂ ਦੇ ਨਾਲ ਹੁੰਦਾ ਆ? ਜਿਵੇਂ ਅਸੀਂ ਕਿਸੇ ਪਰਿਵਾਰਕ ਜੀ ਨੂੰ ਮਾੜਾ ਬੋਲਦੇ ਆ ਤਾਂ ਸਾਡੇ ਗ੍ਰਹਿ ਖਰਾਬ ਹੋ ਜਾਂਦੇ ਆ ਜੀ?
ਬਿਲਕੁਲ ਬਿਲਕੁਲ ਜੀ। ਦੇਖੋ, ਜੇ ਆਪਾਂ ਆਪਣੇ ਚਾਹੁੰਦੇ ਆ ਵੀ ਮੈਨੂੰ ਬਹੁਤ ਜਸ ਮਿਲੇ, ਮੈਨੂੰ ਸਾਰੇ ਪਾਸੇ ਮੇਰੀ ਬੱਲੇ ਬੱਲੇ ਹੋਵੇ, ਤੇ ਆਪਣੇ ਘਰਦਿਆਂ ਨੂੰ ਅਸੀਂ ਖਾਊ ਵੱਡੂ ਕਰੀ ਜਾਈਏ ਤੇ ਉਹ ਸਾਡਾ ਬਾਹਰ ਜਾ ਕੇ ਵੀ ਉਹ ਨਹੀਂ ਹੋਊਗਾ। ਸੋ ਸਭ ਤੋਂ ਪਹਿਲਾਂ ਕਹਿੰਦੇ ਵੀ ਉਹ ਜਿਹੜਾ ਹੈਗਾ ਇਲਾਜ ਉਹ ਘਰ ਤੋਂ ਹੀ ਸ਼ੁਰੂ ਹੁੰਦਾ ਹੈ। ਅਗਰ ਤੁਸੀਂ ਆਪਣੀ ਸਮਾਜ ਦੇ ਵਿੱਚ ਬੱਲੇ ਬੱਲੇ ਕਰਾਉਣਾ ਚਾਹੁੰਦੇ ਆ, ਅੱਛਾ ਮਤਲਬ ਸਤਿਕਾਰ ਚਾਹੁੰਦੇ ਆ, ਤੇ ਤੁਹਾਨੂੰ ਆਪਣੇ ਘਰ ਦੇ ਵਿੱਚ ਆਪਣੇ ਮਾਂ-ਬਾਪ ਦੀ ਪਹਿਲੇ ਨੰਬਰ ਤੇ ਸੇਵਾ ਕਰਨੀ ਚਾਹੀਦੀ ਹੈ। ਸੇਵਾ ਨਹੀਂ ਕਰੋਗੇ, ਉਹਨਾਂ ਦੇ ਕਮ ਸੇ ਕਮ ਆਸ਼ੀਰਵਾਦ ਤਾਂ ਲਓ ਤੇ ਉਹਨਾਂ ਦੇ ਅੱਗੇ ਬੋਲੋ ਇੱਜ਼ਤ ਦੇ ਨਾਲ, ਤਾਂ ਕਿ ਉਹਨਾਂ ਨੂੰ ਆਪਣਾ ਅਪਮਾਨ ਮਹਿਸੂਸ ਨਾ ਹੋਵੇ। ਇਹ ਸਭ ਤੋਂ ਪਹਿਲਾਂ ਇਹੀ ਜਿਹੜੇ ਗ੍ਰਹਿ ਹੈ, ਸੂਰਿਆ ਤੇ ਚੰਦਰਮਾ, ਸਾਡੇ ਮਾਂ ਤੇ ਪਿਤਾ, ਇਹ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ। ਜੇ ਅਸੀਂ ਇਹਨਾਂ ਦੋਨਾਂ ਨੂੰ ਹੀ ਘਰ ਤੋਂ ਹੀ ਵਿਗਾੜ ਲਿਆ ਤੇ ਬਾਹਰ ਜਾ ਕੇ ਮੰਦਰ ਜਾਂ ਕਿਤੇ ਹੋਰ ਜਾ ਕੇ ਅਸੀਂ ਜਿੰਨੀ ਮਰਜ਼ੀ ਪੂਜਾ ਕਰ ਲਈਏ ਤਾਂ ਉਸ ਦਾ ਅਸਰ ਜਿਹੜਾ ਹੈਗਾ ਨਹੀਂ ਹੋਏਗਾ। ਸੋ ਇਹ ਜਿਹੜਾ ਇਲਾਜ ਹੈ ਘਰ ਤੋਂ ਹੀ ਸ਼ੁਰੂ ਹੋਣਾ ਚਾਹੀਦਾ ਹੈ।
ਜੀ।
ਇਫੈਕਟ ਆਉਂਦਾ ਹੈ, ਘਰ ਦੇ ਮੈਂਬਰਾਂ ਦਾ ਵੀ ਇਫੈਕਟ ਆਉਂਦਾ ਹੈ, ਔਰ ਤੁਹਾਨੂੰ ਪਰਿਵਾਰ ਦੇ ਵਿੱਚ ਉਹੀ ਜੀਵ ਮਿਲਦੇ ਹਨ ਜਿਨ੍ਹਾਂ ਦਾ ਤੁਹਾਡੇ ਨਾਲ ਕੋਈ ਕਾਰਮਿਕ ਸੰਬੰਧ ਹੋਵੇ ਜਾਂ ਤੁਹਾਡਾ ਕੋਈ ਲੈਣਾ ਦੇਣਾ ਹੋਵੇ। ਇਹ ਮਤਲਬ ਆਪਾਂ ਇਸ ਨੂੰ ਪਾਸਟ ਲਾਈਫ ਨਾਲ ਵੀ ਕਰ ਸਕਦੇ ਹਾਂ ਕੰਟੈਕਟ, ਮਤਲਬ ਉਹ ਮਿਲਾ ਸਕਦੇ ਹਾਂ ਵੀ ਪਿਛਲੇ ਜਨਮ 'ਚ ਇਹਨਾਂ ਨੇ ਤੁਹਾਡਾ ਮਾੜਾ ਕੀਤਾ ਹੋਊਗਾ ਜਾਂ ਤੁਸੀਂ ਇਹਨਾਂ ਦਾ ਚੰਗਾ ਕੀਤਾ ਸੀ, ਉਹ ਬੱਚੇ ਤੁਹਾਡੀ ਅੱਜ ਬਹੁਤ ਸੇਵਾ ਕਰ ਰਹੇ ਆ, ਤੁਹਾਨੂੰ ਪੁੱਛ ਰਹੇ ਆ, ਤੇ ਇਹ ਤੁਹਾਡੇ ਕਰਮਾਂ ਦਾ ਹੀ ਫਲ ਹੈ।
ਜੀ, ਜਿਵੇਂ ਮੈਮ ਤੁਸੀਂ ਦੱਸਿਆ ਕਿ ਪਿਤਾ ਜਿਹੜਾ ਹੈ ਉਹ ਸੂਰਜ ਦਾ ਪ੍ਰਤੀਕ ਹੁੰਦਾ ਤੇ ਮਾਂ ਜਿਹੜੀ ਹੈ ਚੰਦਰਮਾ ਦਾ ਪ੍ਰਤੀਕ ਹੁੰਦੀ ਹੈ ਜੀ। ਭਰਾ ਭੈਣ ਕਿਸ ਚੀਜ਼ ਦੇ ਪ੍ਰਤੀਕ ਹੁੰਦੇ ਆ ਜੀ?
ਜਿਹੜੀ ਭੈਣ ਹੈਗੀ ਹੈ ਬੁੱਧ ਹੈ। ਜੇ ਤੁਸੀਂ ਆਪਣਾ ਬੁੱਧ ਬਿਜ਼ਨਸ ਵੀ ਹੈ, ਜੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੀ ਭੈਣ ਦੀ, ਭੂਆ ਦੀ, ਮਾਂ ਦੀ, ਧੀ ਦੀ ਇੱਜ਼ਤ ਨਹੀਂ ਕਰੋਗੇ ਤੇ ਤੁਹਾਡੇ ਬਿਜ਼ਨਸ ਦੇ ਵਿੱਚ ਮਤਲਬ ਜੇ ਤੁਸੀਂ ਜੋ ਚਾਹੁੰਦੇ ਆ ਉਹ ਨਹੀਂ ਪੂਰਾ ਹੋਏਗਾ। ਸੋ ਜਿਸ ਘਰ ਦੇ ਵਿੱਚ ਕਹਿੰਦੇ ਜਿਹਦੀਆਂ ਧੀਆਂ ਖੁਸ਼, ਉਹਦਾ ਸਾਰਾ ਕੁਲ ਖੁਸ਼।
ਜੀ।
ਤੇ ਜਿਹੜੇ ਭਰਾ ਹੈ ਮੰਗਲ ਹੈ। ਜੇ ਤੁਸੀਂ ਆਪਣੇ ਮੰਗਲ ਨੂੰ ਸੈੱਟ ਕਰਨਾ ਚਾਹੁੰਦੇ, ਆਪਣੇ 'ਚ ਐਨਰਜੀ ਪੂਰੀ ਰੱਖਣੀ ਚਾਹੁੰਦੇ ਆ ਔਰ ਚਾਹੁੰਦੇ ਆ ਕਿ ਮੈਂ ਹਰ ਕੰਮ ਬੜੀ ਸ਼ਕਤੀ ਨਾਲ, ਢੰਗ ਨਾਲ, ਵਧੀਆ ਢੰਗ ਨਾਲ ਕਰ ਲਵਾਂ, ਮੇਰੇ 'ਚ ਐਨਰਜੀ ਵੀ ਪੂਰੀ ਰਵੇ, ਤੇ ਜੇ ਤੁਸੀਂ ਆਪਣੇ ਭਰਾ ਦੇ ਨਾਲ ਹੀ ਵਿਗਾੜ ਲਈ ਤਾਂ ਤੁਹਾਡੇ ਜਿਹੜੇ ਕਲਾ ਕਲੇਸ਼ ਤੇ ਜਿਹੜੇ ਕੇਸ, ਕੋਰਟ ਕੇਸ ਜਿਹੜੇ ਆ ਚੱਲਦੇ ਹੀ ਰਹਿਣਗੇ।
ਜੀ, ਤੇ ਸ਼ਨੀ ਗ੍ਰਹਿ ਕੀ ਕਰਦਾ ਹੈ ਜੀ?
ਸ਼ਨੀ ਗ੍ਰਹਿ ਤਾਂ ਤੁਹਾਨੂੰ ਸਿੱਧਾ ਕਰਦਾ ਜੀ, ਠੀਕ ਹੈ, ਨਿਆਂ ਦਾ ਦੇਵਤਾ ਹੈ, ਜਸਟਿਸ ਕਰਾਉਂਦਾ, ਨਿਆਂ, ਔਰ ਤੁਹਾਡੇ ਕੋਲ ਕੰਮ ਵੀ ਕਰਾਉਂਦਾ, ਤੁਹਾਨੂੰ ਬੈਠੇ ਬਿਠਾਏ ਨਹੀਂ ਦਿੰਦਾ। ਕੰਮ ਕਰਾਏਗਾ ਤੇ ਉਹਦਾ ਫਲ ਵੀ ਦੇਗਾ, ਕੰਮ ਤੁਹਾਨੂੰ ਕੋ ਪੂਰਾ ਕਰਾਏਗਾ। ਜਿਸ ਹਿਸਾਬ ਨਾਲ ਜਿਸ ਰਾਸ਼ੀ ਦੇ ਵਿੱਚ, ਜਿਸ ਘਰ ਦੇ ਵਿੱਚ ਵੀ ਬੈਠਾ ਹੈ, ਤੇ ਜੇ ਤੁਹਾਡੇ ਕੋਲ ਅੱਜ ਉਹਨੇ ਕੰਮ ਕਰਾ ਲਿਆ, ਤੁਹਾਨੂੰ ਫਲ ਨਹੀਂ ਮਿਲਿਆ, ਤੇ ਹੋ ਸਕਦਾ ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਫਲ ਜ਼ਰੂਰ ਮਿਲੇਗਾ। ਸੋ ਸ਼ਨੀ ਤੋਂ ਡਰਨਾ ਨਹੀਂ ਚਾਹੀਦਾ।
ਜੀ ਮੈਮ, ਬੋਲਚਾਲ ਵੀ ਸਾਡੇ ਗ੍ਰਹਿਾਂ ਨੂੰ ਪ੍ਰਭਾਵਿਤ ਕਰਦੀ ਹੈ ਜੀ, ਜਿਹੜੇ ਸ਼ਬਦ ਅਸੀਂ ਬੋਲਦੇ ਹਾਂ ਜੀ?
ਜੇਕਰ ਤੁਹਾਡੇ ਬੁੱਧ ਤੇ ਕਿਸੇ ਮੈਲੇਫਿਕ ਦਾ ਮਤਲਬ ਦ੍ਰਿਸ਼ਟੀ ਹੈ, ਕਿਸੇ ਗ੍ਰਹਿ ਦੀ ਮੈਲੇਫਿਕ ਦੀ, ਜਾਂ ਤੁਹਾਡਾ ਜਿਹੜਾ ਬੁੱਧ ਹੈਗਾ ਨੀਚ ਦਾ ਬੈਠਾ ਹੈ, ਤੇ ਤੁਸੀਂ ਊਟ ਪਟਾਂਗ ਹੀ ਬੋਲੀ ਜਾਓਗੇ। ਇਹਨਾਂ ਚੀਜ਼ਾਂ ਦਾ ਵੀ ਇਫੈਕਟ ਆਉਂਦਾ ਆ, ਬੋਲਚਾਲ ਦੀ ਬੋਲੀ ਤੇ ਇਫੈਕਟ ਕਰਦੀਆਂ ਇਹ ਚੀਜ਼ਾਂ।
ਮੈਮ, ਜਿਵੇਂ ਅਸੀਂ ਕਿਸੇ ਨੂੰ ਗਾਲਾਂ ਕੱਢਦੇ ਹਾਂ, ਕਿਸੇ ਨੂੰ ਮਾੜਾ ਬੋਲਦੇ ਹਾਂ, ਸਾਡੇ ਗ੍ਰਹਿ ਖਰਾਬ ਹੁੰਦੇ ਆ ਕਿ ਨਹੀਂ ਜੀ?
ਬਿਲਕੁਲ ਜੀ, ਬਿਲਕੁਲ। ਇਹ ਤੁਹਾਡਾ ਬੁੱਧ ਗ੍ਰਹਿ ਤੁਹਾਨੂੰ ਖਰਾਬ ਕਰਦਾ ਹੈ। ਜੇਕਰ ਤੁਸੀਂ ਬੁੱਧ ਤੁਹਾਡੇ ਘਰ ਦੇ ਵਿੱਚ ਤੁਹਾਡਾ ਬਿਜ਼ਨਸ ਬਹੁਤ ਹੀ ਅੱਛਾ ਆ, ਸਭ ਕੁਝ ਅੱਛਾ ਆ, ਹਨਾ, ਤੇ ਤੁਸੀਂ ਬਾਹਰ ਜਾ ਕੇ ਗਾਲਾਂ ਹੀ ਕੱਢੀ ਜਾਂਦੇ ਆ, ਤੇ ਤੁਹਾਡਾ ਉਹ ਗੱਲ ਜਿਹੜੀ ਹੈਗੀ ਆ ਨਹੀਂ, ਤੁਹਾਡੇ ਕਿਤੇ ਨਾ ਕਿਤੇ ਤੁਹਾਡੇ ਘਰ ਦੇ ਵਿੱਚ ਤੁਹਾਡੀ ਧੀ, ਭੈਣ, ਭੂਆ, ਇਹਨਾਂ ਚੀਜ਼ਾਂ ਤੇ ਇਫੈਕਟ ਆਉਂਦਾ, ਕਿਉਂਕਿ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਜ਼ਿਆਦਾਤਰ। ਤੇ it means ਇਹ ਤੁਹਾਡੇ ਗੱਲਾਂ ਸੰਸਕਾਰ ਨਾਲ ਵੀ ਸੰਬੰਧਿਤ ਹੁੰਦੀਆਂ ਵੀ ਤੁਹਾਨੂੰ ਘਰ 'ਚ ਕੀ ਸੰਸਕਾਰ ਮਿਲੇ ਆ। ਸਿਰਫ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਸੰਸਕਾਰ ਵੀ ਸਭ ਕੁਝ ਹੁੰਦੇ ਆ। ਸੋ ਆਪਣੀ ਬੋਲੀ ਨੂੰ ਜ਼ਰੂਰ ਸੁਧਾਰਨਾ ਚਾਹੀਦਾ, ਕਿਉਂਕਿ ਆਪਣਾ ਜਿੰਨੇ ਜੇ ਤੁਸੀਂ ਮਰਜ਼ੀ ਬੁੱਧ ਗ੍ਰਹਿ ਦੀ ਜਾ ਕੇ ਬਾਹਰ ਉਪਾਅ ਕਰ ਲਓ, ਉਹਨਾਂ ਉਪਾਅ ਦਾ ਫਾਇਦਾ ਨਹੀਂ ਹੋਣਾ ਜੇ ਤੁਸੀਂ ਮਾਂ ਭੈਣ ਦੀਆਂ ਗਾਲਾਂ ਕੱਢਣੋਂ ਨਹੀਂ ਹਟਣਾ।
ਜੀ, ਤੇ ਇਸ ਤੋਂ ਇਲਾਵਾ ਮੈਮ, ਜੇਕਰ ਆਪਾਂ ਲੇਬਰ ਕਲਾਸ ਦੀ ਗੱਲ ਕਰੀਏ ਜੀ, ਇਹਨੂੰ ਕਿਹੜਾ ਗ੍ਰਹਿ ਜਿਹੜਾ ਰਿਪਰੈਜ਼ੈਂਟ ਕਰਦਾ?
ਸ਼ਨੀ ਸ਼ਨੀ ਗ੍ਰਹਿ ਰਿਪਰੈਜ਼ੈਂਟ ਕਰਦਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜਿੰਨੇ ਇਹਨਾਂ ਦੇ ਨਾਲ ਜਿੰਨੇ ਲੇਬਰ ਕਰਦੇ ਆ, ਅਗਰ ਤੁਸੀਂ ਉਹਨਾਂ ਦੇ ਨਾਲ ਧੋਖਾ ਨਾ ਕਰੋ, ਉਹਨਾਂ ਦੀ ਰੋਜ਼ਮਰਾ ਦੀ ਜਿੰਨੀ ਵੀ ਮਿਹਨਤ ਮਿਹਨਤਾਨਾ ਹੈ ਉਹਨਾਂ ਨੂੰ ਦਿੱਤਾ ਜਾਵੇ, ਤੇ ਉਹਨਾਂ ਦੇ ਮਨ 'ਚ ਵੀ ਕੰਮ ਕਰਨ ਦੀ ਭਾਵਨਾ ਵਧੇਗੀ। ਸੋ ਉਹਨਾਂ ਲੋਕਾਂ ਦਾ ਕਦੀ ਵੀ ਉਹਨਾਂ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਉਹਨਾਂ ਦੇ ਪੈਸੇ ਘਟਾਉਣੇ ਵਧਾਉਣੇ ਨਹੀਂ ਚਾਹੀਦੇ।
ਜੀ ਮੈਮ, ਬਹੁਤ ਸਾਰੇ ਅੰਕ ਹੁੰਦੇ ਆ, ਜਿਵੇਂ ਕੋਈ ਬੱਚਾ ਕਿਸ ਤਰੀਕ ਨੂੰ ਜਨਮ ਲੈਂਦਾ ਆ, ਉਹ ਅੰਕ ਵੀ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਆ ਜੀ?
ਹਰ ਇੱਕ ਅੰਕ ਜਿਹੜਾ ਹੈ ਕਿਸੇ ਗ੍ਰਹਿ ਨਾਲ ਜੁੜਿਆ ਹੋਇਆ, ਉਸ ਗ੍ਰਹਿ ਦਾ ਸਾਡੇ ਮਤਲਬ ਡੇਟ ਆਫ ਬਰਥ ਦੇ ਵਿੱਚ ਹੋਣਾ ਹੀ ਸਾਡੇ ਲਈ ਬਹੁਤ ਵੱਡੀ ਗੱਲ ਹੈ, ਤੇ ਉਹ ਪਲੈਨਟ ਦੀਆਂ ਖੂਬੀਆਂ ਜਿਹੜੀਆਂ, ਉਸ ਅੰਕ ਦੀਆਂ ਖੂਬੀਆਂ ਸਾਡੇ ਵਿੱਚ ਆਟੋਮੈਟਿਕਲੀ ਦੇਖਣ ਨੂੰ ਮਿਲਦੀਆਂ ਤੇ ਸਾਡੇ ਵਿੱਚ ਉਹ ਗੁਣ ਜ਼ਰੂਰ ਹੋਊਗੇ।
ਜੀ ਮੈਮ, ਕੁਝ ਅੰਕਾਂ ਬਾਰੇ ਦੱਸ ਸਕਦੇ ਹੋ ਹੈਗੇ ਹੋ ਜੀ, ਜਿਵੇਂ 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ?
ਦੇਖੋ, ਹਰ ਚੀਜ਼ ਜਿਹੜੀ ਹੈਗੀ ਹੈ ਇੱਕ ਲਿਮਿਟ ਦੇ ਵਿੱਚ ਹੋਣੀ ਚਾਹੀਦੀ ਹੈ। ਜੇ ਆਪਾਂ ਕਹੀਏ ਵੀ ਬਹੁਤੇ ਅੰਕ ਇਸੇ ਨੰਬਰ ਦੇ ਆ ਜਾਣ ਤੇ ਉਹ ਵੀ ਖਰਾਬੀ ਹੁੰਦੀ ਹੈ। ਜਿਸ ਤਰ੍ਹਾਂ ਪਹਿਲਾ ਇੱਕ ਨੰਬਰ ਜਿਹੜਾ ਹੈਗਾ ਸੂਰਿਆ ਨੂੰ ਸਾਡਾ ਰਿਪਰੈਜ਼ੈਂਟ ਕਰਦਾ, 2 ਨੰਬਰ ਸਾਡਾ ਚੰਦਰਮੇ ਨੂੰ ਰਿਪਰੈਜ਼ੈਂਟ ਕਰਦਾ, 3 ਨੰਬਰ ਸਾਡਾ ਜੁਪੀਟਰ, 4 ਸਾਡਾ ਰਾਹੂ, ਪੰਜਵਾਂ ਸਾਡਾ ਆ ਗਿਆ ਮਰਕਰੀ, 6 ਆ ਗਿਆ ਸਾਡਾ ਵੀਨਸ, 7 ਕੇਤੂ ਔਰ 8 ਸ਼ਨੀ ਤੇ 9 ਮੰਗਲ। ਇਹਨਾਂ ਸਾਰਿਆਂ ਦਾ ਹੀ ਇੱਕ ਜਿਹੜਾ ਪ੍ਰਭਾਵ ਹੈ ਉਹ ਸਾਡੀ ਬਾਡੀ 'ਚ, ਸਾਡੇ ਬਿਹੇਵ 'ਚ, ਸਾਡੇ ਮਤਲਬ ਸਾਡੇ 'ਚ ਦੇਖਣ ਨੂੰ, ਮਤਲਬ ਕਹਿ ਲਓ ਗੁਣਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਲੇਕਿਨ ਕਦੀ ਵੀ ਕਿਸੇ ਦੀ ਕੁੰਡਲੀ ਦੇ ਵਿੱਚ, ਡੇਟ ਆਫ ਬਰਥ ਦੇ ਵਿੱਚ ਇਹ ਸਾਰੇ ਗ੍ਰਹਿ ਨਹੀਂ ਆਉਂਦੇ। ਕਿਸੇ ਦੇ ਵਿੱਚ ਇੱਕ ਦੀ ਜ਼ਿਆਦਾ ਹੋ ਜਾਂਦੀ, ਕਿਸੇ 'ਚ ਤਿੰਨ ਜ਼ਿਆਦਾ ਆ ਗਏ, ਕਿਸੇ 'ਚ ਦੋ ਜ਼ਿਆਦਾ ਆ ਗਏ। ਹੁਣ ਤੁਸੀਂ ਐਟ ਪ੍ਰੈਜ਼ੈਂਟ ਦੇਖੋ, ਜਿੰਨੇ ਬੱਚੇ ਹੈਗੇ ਆ ਉਹਨਾਂ ਦੇ ਵਿੱਚ 9 ਨੰਬਰ ਸਿਰਫ 29 ਵਾਲੇ ਦੇ, 9 ਤੇ 19 ਵਾਲੇ ਦੇ ਆਏਗਾ, ਠੀਕ ਹੈ, ਕਿਉਂਕਿ 2000 ਸ਼ੁਰੂ ਹੋ ਗਿਆ, ਸਨ 2000 ਸ਼ੁਰੂ ਹੋ ਗਿਆ। ਅਸੀਂ ਸਾਰੇ ਪਹਿਲੇ 1900 ਵਾਲੇ ਆ, ਸਾਡੇ ਸਾਰਿਆਂ ਦੇ ਵਿੱਚ ਐਨਰਜੀ ਹੈ। ਅੱਜ ਕੱਲ੍ਹ ਦੇ ਬੱਚਿਆਂ 'ਚ ਐਨਰਜੀ ਦੀ ਸਾਨੂੰ ਘਾਟ ਨਜ਼ਰ ਆਉਂਦੀ ਹੈ, ਕਿਉਂਕਿ ਸਾਰੇ ਹੀ 2000 ਵਾਲੇ ਨੰਬਰ ਸ਼ੁਰੂ ਹੋ ਗਏ ਆ। ਸ਼ਾਂਤ ਹੈ ਬੱਚੇ, ਆਰਾਮ ਨਾਲ ਕੰਮ ਕਰਦੇ ਆ, ਪਰ ਡਿਪਰੈਸ਼ਨ ਦਾ ਸ਼ਿਕਾਰ ਵੀ ਇਹ ਬੱਚੇ ਹੋ ਰਹੇ ਆ ਜ਼ਿਆਦਾ। ਚਾਹੇ ਉਹਨਾਂ ਨੂੰ ਇਹ ਚੀਜ਼ਾਂ ਮਿਲ ਰਹੀਆਂ, ਕਦੀ ਤਾਂ ਉਹਨਾਂ ਨੂੰ ਸਟ੍ਰੈਸ ਹੋ ਰਹੀ ਆ, ਕਦੀ ਐਂਗਜ਼ਾਇਟੀ ਹੋ ਰਹੀ ਹੈ, ਕਦੀ ਪੈਨਿਕ ਹੋ ਰਹੇ ਆ, ਕਦੀ ਪੜ੍ਹਾਈ ਕਰਕੇ ਹੋ ਰਿਹਾ, ਕਦੀ ਬਿਜ਼ਨਸ ਕਰਕੇ, ਕਿਤੇ ਇੰਟਰਵਿਊ ਲਈ ਹੈ। ਸੋ ਇਸ ਨੰਬਰਾਂ ਦਾ ਵੀ ਸਾਡੇ ਤੇ ਇਫੈਕਟ ਆਉਂਦਾ ਹੈ।
ਜੀ, ਤੇ ਮੈਮ, ਪਿਛਲੇ ਜਨਮ ਦੀ ਜੇ ਆਪਾਂ ਗੱਲ ਕਰੀਏ ਜੀ, ਪਿਛਲਾ ਜਨਮ ਜੇਕਰ ਕਿਸੇ ਇਨਸਾਨ ਨੇ ਵੇਖਣਾ ਹੈਗਾ ਆ ਜੀ, ਕੀ ਜੋ ਪਿਛਲਾ ਜਨਮ 'ਚ ਅਸੀਂ ਖੱਟਿਆ ਆ ਉਹ ਅਗਲੇ ਜਨਮ 'ਚ ਅਸੀਂ ਨਾਲ ਲੈ ਕੇ ਆਉਂਦੇ ਆ ਜੀ?
ਦੇਖੋ, ਜਿਹੜੇ ਕਰਮ ਅਸੀਂ ਅੱਜ ਕਰ ਰਹੇ ਹਾਂ ਨਾ, ਇਹਨਾਂ ਦਾ ਫਲ ਵੀ ਸਾਨੂੰ ਮਿਲਣਾ, ਚਾਹੇ ਤੇ ਇਸੇ ਜਨਮ 'ਚ ਮਿਲ ਜਾਵੇ ਤੇ ਚਾਹੇ ਅਗਲੇ ਜਨਮ 'ਚ। ਮੇਰੇ ਹਿਸਾਬ ਦੇ ਨਾਲ ਤਾਂ ਕੋਈ ਜਿਹੜਾ ਸਵਰਗ ਨਰਕ ਸਾਰਾ ਇੱਥੇ ਹੀ ਹੈ।
ਜੇ ਅਸੀਂ ਕਿਤੇ ਮਾੜੇ ਕਰਮ ਕੀਤੇ ਹੋਏ ਆ ਤਾਂ ਉਹਨਾਂ ਦਾ ਖਮਿਆਜਾ ਵੀ ਸਾਨੂੰ ਇਸ ਜਨਮ 'ਚ ਭੁਗਤਣਾ ਪੈ ਰਿਹਾ ਹੈ। ਚਾਹੇ ਤਾਂ ਉਹ ਤੁਹਾਨੂੰ ਕੋਈ ਰਿਸ਼ਤੇਦਾਰ ਇੱਦਾਂ ਦੇ ਮਿਲ ਜਾਊਗੇ, ਜਾਂ ਤੁਹਾਡੇ ਡੇਲੀ ਲਾਈਫ 'ਚ ਪ੍ਰੋਬਲਮਸ ਹੋ ਗਈਆਂ, ਜਾਂ ਤੁਹਾਡੀ ਨੌਕਰੀ ਦੇ ਵਿੱਚ ਪ੍ਰੋਬਲਮਸ ਆ ਜੂਗੀਆਂ, ਕਿਸੇ ਤਰ੍ਹਾਂ ਕੋਈ ਨਾ ਕੋਈ ਪ੍ਰੋਬਲਮਸ ਤੁਹਾਡੇ ਸਾਹਮਣੇ ਆਉਗੀਆਂ ਹੀ ਆਉਗੀਆਂ। ਸੋ ਇਹ ਲੇਖਾ ਜੋਖਾ ਜਿਹੜਾ ਹੈਗਾ ਪਾਸਟ ਲਾਈਫ ਦਾ ਤੇ ਆਉਣ ਵਾਲੇ ਟਾਈਮ ਦਾ, ਇਹ ਚੱਲਦਾ ਹੀ ਰਹਿਣਾ ਹੈ। ਤਾਂ ਬੈਟਰ ਇਹੀ ਹੈ ਵੀ ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਚੇਂਜ ਕਰ ਲਈਏ।
ਜੀ ਮੈਮ, ਤੁਸੀਂ ਰੇਕੀ ਵੀ ਕਰਦੇ ਹੋ ਜੀ, ਰੇਕੀ ਦੇ ਜ਼ਰੀਏ ਔਰਾ ਕਿਵੇਂ ਕਲੀਨ ਕੀਤਾ ਜਾਂਦਾ ਹੈ ਜੀ?
ਦੇਖੋ, ਇਹਦੇ ਲੈਵਲਸ ਹੁੰਦੇ ਆ ਰੇਕੀ ਦੇ ਵੀ, ਪਹਿਲਾ ਲੈਵਲ, ਦੂਜਾ ਲੈਵਲ। ਹਰ ਇੱਕ ਬੰਦੇ ਦੇ ਅੰਦਰ ਕੁਛ ਨਾ ਕੁਛ ਸ਼ਕਤੀ ਹੈ, ਹੀਲਿੰਗ ਪਾਵਰ ਹੈ, ਤੇ ਉਹਨੂੰ ਇਹਦੇ ਵਿੱਚ ਰੇਕੀ 'ਚ ਕੱਢਣ ਦਾ ਢੰਗ ਹੈ, ਸਿੰਬਲਸ ਹੁੰਦੇ ਆ, ਤੇ ਉਹਦੇ ਨਾਲ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਹੀਲ ਕਰ ਸਕਦੇ ਆ, ਕਿਸ ਤਰ੍ਹਾਂ ਦੂਸਰੇ ਨੂੰ ਹੀਲ ਕਰ ਸਕਦੇ ਆ, ਕਿਸ ਤਰ੍ਹਾਂ ਤੁਸੀਂ ਦੂਜੇ ਨੂੰ ਹੀਲਿੰਗ ਭੇਜ ਸਕਦੇ ਆ, ਭਾਵੇਂ ਫੋਰਨ ਬੈਠਾ ਹੋਵੇ ਬੰਦਾ। ਇਹਦੇ ਸਿੰਬਲਸ ਹੈ ਤੇ ਉਹਦੇ ਨਾਲ ਆਪਣਾ ਔਰਾ ਜਿਹੜਾ ਸਟਰੋਂਗ ਕਰ ਸਕਦੇ ਹਾਂ। ਇਹ ਤਾਂ ਮੈਡੀਟੇਸ਼ਨ ਹੈ, ਮਤਲਬ ਜਿਸ ਤਰ੍ਹਾਂ ਤੁਸੀਂ ਮੈਡੀਟੇਸ਼ਨ 'ਚ ਬੈਠ ਕੇ ਆਪਣਾ ਔਰਾ ਕਲੀਨ ਕਰ ਲੈਂਦੇ ਆ, ਇਸੇ ਤਰ੍ਹਾਂ ਇਹਦੇ ਵਿੱਚ ਵੀ ਕੁਝ ਢੰਗ ਹੈਗੇ ਆ, ਉਹਦੇ ਨਾਲ ਕਰ ਸਕਦੇ।
ਜੀ ਮੈਮ, ਅੱਜ ਕੱਲ੍ਹ ਨਾ ਲੋਕੀ ਕੋਰਡ ਕਟਿੰਗ ਬਹੁਤ ਕਰਦੇ ਆ ਜੀ। ਉਹ ਕਹਿੰਦੇ ਆ ਕਿ ਕਿਸੇ ਨਾਲ ਰਿਸ਼ਤਾ ਨਾਤਾ ਤੋੜਨਾ ਹੋਵੇ ਤਾਂ ਆਪਾਂ ਕੋਰਡ ਕਟਿੰਗ ਕਰ ਲੈਂਦੇ ਆ ਜੀ। ਇਦਾਂ ਰਿਸ਼ਤੇ ਨਾਤੇ ਟੁੱਟ ਜਾਂਦੇ ਆ ਜੀ?
ਇੱਦਾਂ ਤਾਂ ਰਿਸ਼ਤੇ ਨਾਤੇ ਨਹੀਂ ਟੁੱਟ ਸਕਦੇ। ਤੇ ਮਤਲਬ ਇਹ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਾਈਕੋਲੋਜੀਕਲੀ ਕਹਿ ਲਓ ਤੁਸੀਂ, ਤੁਹਾਨੂੰ ਜਦੋਂ ਕਹਿੰਦਾ ਵੀ ਕੋਰਡ ਕਟਿੰਗ ਕਰਤੀ, ਤੁਹਾਨੂੰ ਵੀ ਲੱਗਣਾ ਵੀ ਹਾਂ ਹੋ ਗਿਆ, ਚਲੋ ਜੀ ਖਤਮ ਹੋ ਗਿਆ, ਖਤਮ ਹੋ ਗਈ ਕਹਾਣੀ, ਜਦ ਕਿ ਇਹ ਸਾਰੀ ਸਾਈਕੋਲੋਜੀ ਦੀ ਗੇਮ ਹੈ। ਤੇ ਜੇ ਆਪਾਂ ਆਪਣੀ ਸਾਈਕੋਲੋਜੀ ਖੁਦ ਹੀ ਚੇਂਜ ਕਰ ਲਈਏ ਤੇ ਸਾਰਾ ਕੁਝ ਪੋਜ਼ਿਟਿਵ ਹੋ ਜਾਏਗਾ।
ਜੀ ਤੇ ਮੈਮ, ਜਿਵੇਂ ਨਾ ਬਹੁਤ ਸਾਰੇ ਲੋਕ ਕੀ ਕਰਦੇ ਆ ਕਿ ਉਹ ਨਾ ਕੁੰਡਲੀ ਆਪਣੀ ਕਿਸੇ ਨੂੰ ਦਿਖਾ ਲੈਂਦੇ ਆ, ਉਹ ਕੁਝ ਹੋਰ ਕਹਿੰਦਾ ਆ, ਉਹਨਾਂ ਨੂੰ ਯਕੀਨ ਨਹੀਂ ਆਉਂਦਾ, ਕਿਸੇ ਹੋਰ ਕੋਲ ਚਲੇ ਜਾਂਦੇ ਆ, ਉਹ ਹੋਰ ਕੁਝ ਕਹਿੰਦੇ ਆ, ਯਾਨੀ ਕਿ ਉਹ ਭਟਕਦੇ ਰਹਿੰਦੇ ਹੈਗੇ ਆ ਜੀ।
ਦੇਖੋ, ਸੈਟਿਸਫੈਕਸ਼ਨ ਵੀ ਜ਼ਰੂਰੀ ਹੈ। ਨੰਬਰ 1, ਪਹਿਲਾਂ ਤੁਹਾਡੀ ਜਿਹੜਾ ਵਿਸ਼ਵਾਸ ਬਹੁਤ ਜ਼ਰੂਰੀ ਹੈ।
ਜੀ।
ਜਿਸ ਤਰ੍ਹਾਂ ਇੱਕ ਟੀਚਰ ਕਲਾਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੀ ਹੈ ਤੇ ਹਰ ਇੱਕ ਬੱਚੇ ਦਾ ਅਲੱਗ ਜਵਾਬ ਹੈ, ਸਭ ਦਾ ਸੇਮ ਨਹੀਂ ਹੋਏਗਾ। ਤੁਸੀਂ ਇੱਕ ਬਿਮਾਰੀ ਨੂੰ ਲੈ ਕੇ ਇੱਕ ਡਾਕਟਰ ਕੋਲ ਜਾਓਗੇ, ਇੱਕ ਡਾਕਟਰ ਕੁਛ ਕਹਿੰਦਾ, ਦੂਜਾ ਡਾਕਟਰ ਕੁਛ ਕਹਿੰਦਾ। ਸੋ ਉਹਨਾਂ ਦੀ ਪੜ੍ਹਾਈ ਹਰ ਇੱਕ ਦੀ ਆਪਣੀ ਆਪਣੀ ਅਲੱਗ-ਅਲੱਗ ਹੈ। ਇਹ ਤੁਹਾਡਾ ਮਤਲਬ ਤੁਹਾਨੂੰ ਦੇਖ ਕੇ ਵੀ ਕਿਹਦੀਆਂ ਗੱਲਾਂ ਜ਼ਿਆਦਾ ਬੈਟਰ ਹੈ ਜਾਂ ਕਿਹਨੇ ਮਤਲਬ ਪੜ੍ਹਾਈ ਕੀਤੀ ਹੋਈ ਹੈ, ਸਾਇੰਟੀਫਿਕਲੀ ਐਜੂਕੇਸ਼ਨ ਇਹਦੀ ਪ੍ਰਾਪਤ ਕੀਤੀ ਆ, ਅਸਲ 'ਚ ਐਜੂਕੇਸ਼ਨ ਪ੍ਰਾਪਤ ਕੀਤੀ ਹੈ ਕਿ ਨਹੀਂ ਕੀਤੀ, ਕਿ ਮਤਲਬ ਥੋੜ੍ਹਾ ਜਿਹਾ 10 ਦਿਨ ਦੀ, 15 ਦਿਨ ਦੀ, 20 ਦਿਨ ਦੀ ਪੜ੍ਹਾਈ ਕਰਕੇ ਹੀ ਸ਼ੁਰੂ ਹੋ ਗਏ, ਉਹ ਨੌ ਸਿੱਖੀਏ ਤੋਂ ਬਚਣਾ ਚਾਹੀਦਾ।
ਜੀ ਮੈਮ, ਕਈ ਵਾਰੀ ਕੀ ਹੁੰਦਾ ਕਿ ਕਿਸੇ ਇਨਸਾਨ ਦੀ ਕੁੰਡਲੀ 'ਚ ਗ੍ਰਹਿ ਠੀਕ ਹੁੰਦਾ ਆ, ਉਹ ਉਹਦੇ ਉਪਾਅ ਕਰਦਾ ਰਹਿੰਦਾ ਆ, ਫਿਰ ਉਹਦੇ ਨਾਲ ਉਹ ਗ੍ਰਹਿ ਖਰਾਬ ਹੋ ਜਾਂਦਾ ਜਾਂ ਫਿਰ ਉਹ ਕੋਈ ਪ੍ਰਭਾਵ ਨਹੀਂ ਪਾਉਂਦਾ ਜੀ?
ਨਹੀਂ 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 ਨਹੀਂ, ਉਪਾਅ ਜਿਹੜਾ ਆ ਕਦੀ ਵੀ ਤੁਹਾਨੂੰ ਖਰਾਬ ਨਹੀਂ ਕਰੇਗਾ। ਹੁਣ ਜਿਸ ਤਰ੍ਹਾਂ ਕੋਈ ਕਹਿ ਲਓ ਵੀ ਤੁਸੀਂ ਕੋਈ ਮੂੰਗੀ ਦੀ ਦਾਲ ਹੀ ਗੁਰਦੁਆਰੇ ਦਾਨ ਦਿੰਦੇ ਆ, ਇਹ ਤੁਹਾਨੂੰ ਕਦੀ ਵੀ ਖਰਾਬ ਨਹੀਂ ਕਰੇਗੀ।
ਉੱਥੋਂ ਤੁਸੀਂ ਦਾਨ ਦੇ ਰਹੇ ਹੋ, ਉੱਥੇ ਕਿੰਨੇ ਲੋਕਾਂ ਦੇ ਮੂੰਹ ਦੇ ਵਿੱਚ ਪੈ ਰਹੀ ਹੈ। ਇੱਦਾਂ ਦੇ ਦਾਨ ਜਿਹੜੇ ਹੈਗੇ ਆ, ਕਦੀ ਵੀ ਤੁਹਾਨੂੰ ਖਰਾਬ ਨਹੀਂ ਕਰਦੇ।
ਜੀ ਮੈਮ, ਸ਼ੁੱਕਰ ਗ੍ਰਹਿ ਜਿਹੜਾ ਕਿਸ ਚੀਜ਼ ਦਾ ਪ੍ਰਤੀਕ ਹੁੰਦਾ ਹੈਗਾ ਆ ਜੀ?
ਸ਼ੁੱਕਰ ਗ੍ਰਹਿ ਤੁਹਾਨੂੰ ਜੋ ਕੰਫਰਟ ਲਾਈਫ ਦੇ ਵਿੱਚ ਚਾਹੀਦੇ ਹੈ, ਲਗਜ਼ਰੀ ਚਾਹੀਦੀ ਹੈ, ਸ਼ੁੱਕਰ ਗ੍ਰਹਿ ਜਿਹੜਾ ਹੈਗਾ ਉਹ ਸਾਰਾ ਕੁਝ ਦਰਸਾਉਂਦਾ। ਜੇ ਤੁਹਾਡਾ ਸ਼ੁੱਕਰ ਗ੍ਰਹਿ, ਦੇਖੋ, ਤੁਹਾਨੂੰ ਬਿਮਾਰੀ ਨਾਲ ਵੀ ਇਹ ਰਿਲੇਟ ਕਰ ਦਿੰਦਾ। ਜੇ ਕਈਆਂ ਦਾ ਸ਼ੁੱਕਰ ਨਹੀਂ ਅੱਛਾ, ਉਹਨਾਂ ਨੂੰ ਗਾਇਨੀ ਦੀ ਲੇਡੀਜ਼ ਨੂੰ ਮੋਸਟਲੀ ਪ੍ਰੋਬਲਮ ਆ ਜਾਂਦੀ ਹੈ, UTI ਦੀ ਪ੍ਰੋਬਲਮ ਵੀ ਆ ਜਾਂਦੀ ਹੈ। ਸੋ ਜੇ ਜ਼ਿਆਦਾ ਮਤਲਬ ਜਿਹਦੀ ਕੁੰਡਲੀ ਦਾ ਸ਼ੁੱਕਰ ਆਪਣੇ ਘਰ ਦਾ ਬੈਠਾ ਹੋਇਆ, ਅੱਛੀ ਰਾਸ਼ੀ ਦੇ ਵਿੱਚ ਬੈਠਾ ਹੋਇਆ, ਉਹਦੇ ਤੇ ਕਿਸੇ ਵੀ ਮਤਲਬ ਮੈਲੇਫਿਕ ਦੀ ਨਜ਼ਰ ਨਹੀਂ ਹੈ, ਤੇ ਤੁਹਾਨੂੰ ਲਾਈਫ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੰਫਰਟ ਦੀ ਕਮੀ ਨਹੀਂ ਆਏਗੀ।
ਜੀ ਮੈਮ, ਕਈ ਵਾਰੀ ਕੀ ਹੁੰਦਾ ਨਾ, ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਹੈ, ਕਈ ਵਾਰੀ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਤੁਹਾਡਾ ਜਿਹੜਾ ਬੱਚਾ ਨਾ ਸਜੇਰੀਅਨ ਹੋਏਗਾ ਜੀ। ਉਹ ਕੀ ਕਰਦੇ ਆ, ਇੱਕ ਖਾਸ ਸਮਾਂ ਚੁਣ ਲੈਂਦੇ ਆ ਕਿ ਇਸ ਸਮੇਂ ਦੇ ਉੱਤੇ ਅਸੀਂ ਬੱਚੇ ਦੀ ਡਿਲੀਵਰੀ ਕਰਾਉਣੀ ਹੈਗੀ ਆ। ਫਿਰ ਉਹਦੀ ਕੁੰਡਲੀ ਉਸੇ ਹਿਸਾਬ ਨਾਲ ਬਣਦੀ ਹੈ ਜਦੋਂ ਉਹ ਬੱਚਾ ਧਰਤੀ ਦੇ ਉੱਤੇ ਆਉਂਦਾ ਹੈ ਜੀ।
ਨੈਚੁਰਲੀ ਦੇਖੋ, ਬੱਚਾ ਤਾਂ ਜਦੋਂ ਪੈਦਾ ਹੋਏਗਾ ਉਦੋਂ ਹੀ ਉਹੀ ਟਾਈਮ ਗਿਣਿਆ ਜਾਊਗਾ, ਉਦੋਂ ਹੀ ਉਹਦੀ ਕੁੰਡਲੀ ਬਣੇਗੀ। ਬਾਕੀ ਜੋ ਉਹਦੇ ਕਰਮ ਆ, ਉਹ ਤਾਂ ਕਹਿੰਦੇ ਨਾ ਦੋ ਜੁੜਵਾ ਬੱਚੇ ਵੀ ਹੋਣ ਤੇ ਇੱਕ ਦੇ ਕਰਮ ਹੋਰ ਹੈ, ਇੱਕ ਦੇ ਹੋਰ ਹੈ। ਤਾਂ ਕਰਮ ਬੇਸ਼ੱਕ ਇੱਕ ਘਰ 'ਚ ਆ ਗਏ, ਇੱਕੋ ਟਾਈਮ ਤੇ ਆ ਗਏ, ਲੇਕਿਨ ਕਰਮ ਤਾਂ ਆਪਣੇ ਆਪਣੇ ਕਰਕੇ ਆਏ ਆ ਨਾ।
ਜੀ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਕੀ ਹੈ ਜੀ?
ਜਿਸ ਤਰ੍ਹਾਂ ਕਿ ਵਾਸਤੂ ਸ਼ਾਸਤਰ ਬਾਰੇ ਕਹਿ ਰਹੇ ਆ ਤੁਸੀਂ, ਦੇਖੋ, ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਪਾਸੇ ਜਿਹੜੀ ਹੈਗੀ ਆ ਸਾਨੂੰ ਪਰਮਾਤਮਾ ਦੀ ਮਿਹਰ ਦਿਖਦੀ ਹੈ। ਜਿੱਦਾਂ ਕਿ ਪਹਿਲੇ ਜ਼ਮਾਨੇ 'ਚ ਹੁੰਦਾ ਸੀਗਾ ਵੀ ਚੜ੍ਹਦੇ ਵੱਲ ਨੂੰ ਰੱਖੋ ਮੂੰਹ, ਵੀ ਸੂਰਜ ਦੀ ਪਹਿਲੀ ਕਿਰਨ ਸਾਡੇ ਘਰ ਦੇ ਵਿੱਚ ਆਵੇ, ਜਿਹਦੇ ਨਾਲ ਉਜਾਲਾ ਹੋਵੇ ਤੇ ਘਰ ਦੇ ਵਿੱਚ ਰੌਸ਼ਨੀ ਹੋਏ ਤੇ ਹਰ ਪਾਸੇ ਮਤਲਬ ਵਧੀਆ ਰਹੇ। ਸੋ ਉਹਨਾਂ ਗੱਲਾਂ ਨੂੰ ਸ਼ੁਰੂ ਤੋਂ ਹੀ ਜਿੱਦਾਂ ਵਾਸਤੂ ਬਾਰੇ ਚੱਲਦਾ ਆ ਰਿਹਾ। ਵਾਸਤੂ ਦੇ ਵਿੱਚ ਇਹ ਹੁੰਦਾ ਵੀ ਜਿੱਦਾਂ ਕਈ ਚੀਜ਼ਾਂ ਅਸੀਂ ਘਰ ਦੇ ਵਿੱਚ ਫਾਲਤੂ ਦੀਆਂ ਇਕੱਠੀਆਂ ਕਰ ਲੈਂਦੇ ਹਾਂ, ਚਾਹੇ ਉਹ ਸਮਾਨ ਹੈ, ਚਾਹੇ ਉਹ ਕੱਪੜੇ ਆ, ਚਾਹੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਹੈ, ਜਾਂ ਉਹਨਾਂ ਨੂੰ ਗਲਤ ਥਾਂ ਤੇ ਰੱਖ ਦਿੰਦੇ ਆ, ਤੇ ਹੌਲੀ ਹੌਲੀ ਉਹਨਾਂ ਚੀਜ਼ਾਂ ਦਾ ਵੀ ਮਤਲਬ ਇਫੈਕਟ ਥੋੜ੍ਹਾ ਆਉਣਾ ਸ਼ੁਰੂ ਹੋ ਜਾਂਦਾ ਹੈ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ, ਜਿਵੇਂ ਕਿ ਕਿਸੇ ਦੀ ਕੋਈ ਬਿਮਾਰੀ ਦੀ ਹੋ ਜਾਂਦਾ ਹੈ, ਜਾਂ ਤੁਹਾਡੇ ਘਰ 'ਚ ਲੜਾਈ ਝਗੜੇ ਹੋ ਜਾਂਦੇ ਆ, ਰਿਸ਼ਤੇ ਠੀਕ ਨਹੀਂ ਰਹਿੰਦੇ, ਜਾਂ ਤੁਹਾਨੂੰ ਕਿਸੇ ਤਰ੍ਹਾਂ ਦੇ ਬਿਜ਼ਨਸ ਦਾ, ਨੌਕਰੀ ਦੇ ਵਿੱਚ ਕੋਈ ਅੜਚਣਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹਨਾਂ ਸਾਰੀਆਂ ਚੀਜ਼ਾਂ ਦੇ ਵਾਸਤੂ ਦੇ ਵਿੱਚ ਜਿਹੜਾ ਹੈਗਾ ਆ ਅਧਿਐਨ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਹਿਸਾਬ ਨਾਲ ਹੀ ਮਤਲਬ ਤੁਹਾਨੂੰ ਪ੍ਰੋਬਲਮ ਜੇ ਕਿਸੇ ਨੂੰ ਆਉਂਦੀ ਹੈ ਤਾਂ ਉਹਨੂੰ ਜ਼ਰੂਰ ਦਿਖਾ ਲੈਣਾ ਚਾਹੀਦਾ ਹੈ। ਅਗਰ ਤੇ ਤੁਹਾਡੀ ਜ਼ਿੰਦਗੀ ਠੀਕ ਚੱਲ ਰਹੀ ਹੈ ਤਾਂ ਫਿਰ ਤਾਂ ਕੋਈ ਜ਼ਰੂਰਤ ਨਹੀਂ ਹੈ। ਅਗਰ ਤੁਹਾਨੂੰ ਲੱਗਦਾ ਵੀ ਕੋਈ ਚੀਜ਼ ਮੈਂ ਘਰ ਦੇ ਵਿੱਚ ਨਵੀਂ ਲਿਆਂਦੀ ਹੈ, ਉਸ ਦੇ ਆਉਣ ਤੋਂ ਬਾਅਦ ਹੀ ਘਰ 'ਚ ਪ੍ਰੋਬਲਮ ਸ਼ੁਰੂ ਹੋਈ ਹੈ, ਤੇ ਫਿਰ ਜ਼ਰੂਰ ਕਿਸੇ ਨੂੰ ਪੁੱਛ ਲੈਣਾ ਚਾਹੀਦਾ ਜਿਹੜਾ ਵਿਸ਼ੇਸ਼ੱਗ ਹੋਵੇ, ਨਾ ਕਿ ਕਿਸੇ ਰੀਲ ਵਾਲੇ ਕੋਲ ਜਾਂ ਕਿਸੇ ਦੇ ਪਿੱਛੇ ਲੱਗ ਕੇ ਤੁਸੀਂ ਆਪਣੇ ਘਰ ਦਾ ਵਾਸਤੂ ਆਪੇ ਹੀ ਠੀਕ ਕਰਨ ਲੱਗ ਪਓ। ਨਹੀਂ।
ਜੀ, ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਬਿਮਾਰੀ ਆਉਂਦੀ ਹੈਗੀ ਹੈ ਤਾਂ ਕਿਤੇ ਨਾ ਕਿਤੇ ਉਹਦਾ ਸੰਬੰਧ ਵੀ ਜਿਹੜਾ ਵਾਸਤੂ ਸ਼ਾਸਤਰ ਦੇ ਨਾਲ ਹੁੰਦਾ ਹੈਗਾ ਆ ਜੀ।
ਜ਼ਰੂਰੀ ਨਹੀਂ ਹੈ, ਉਹ ਤੁਹਾਡੀ ਸਰੀਰਕ ਬਿਮਾਰੀ ਵੀ ਹੋ ਸਕਦੀ ਹੈ। ਜੇ ਤੁਹਾਨੂੰ ਲੱਗਦਾ ਵੀ ਮੈਂ ਜਿੱਦਣ ਦਾ ਆਹ ਸਮਾਨ ਲਿਆਂਦਾ ਜਾਂ ਲੋਹੇ ਦਾ ਸਮਾਨ ਲਿਆਂਦਾ ਜਾਂ ਮੈਂ ਕੋਈ ਮਿਕਸੀ ਲਿਆਂਦੀ ਜਾਂ ਕੋਈ ਐਨੀਥਿੰਗ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਚੀਜ਼ ਲਿਆਂਦੀ ਆ ਵੀ ਇਹਦੇ ਨਾਲ ਮੇਰੀ ਸਿਹਤ ਖਰਾਬ ਹੋ ਗਈ ਜਾਂ ਮੇਰੇ ਘਰ 'ਚ ਆਹ ਹੋ ਗਿਆ, ਫਿਰ ਤੁਹਾਨੂੰ ਸਭ ਤੋਂ ਪਹਿਲੇ ਤੇ ਆਪਣੀ ਕੁੰਡਲੀ ਦਾ ਨਿਰੀਖਣ ਕਰਵਾਉਣਾ ਚਾਹੀਦਾ ਵੀ ਉਹਦੇ ਹਿਸਾਬ ਨਾਲ ਵੀ ਹੋ ਸਕਦਾ ਤੁਹਾਨੂੰ ਕੋਈ ਬਿਮਾਰੀ ਆ ਰਹੀ ਹੋਵੇ, ਉਸ ਟਾਈਮ ਦੇ ਵਿੱਚ ਕੋਈ ਗ੍ਰਹਿ ਜਿਹੜੇ ਗੋਚਰ ਕਰ ਰਹੇ ਆ ਉਹ ਤੁਹਾਡੀ ਬਿਮਾਰੀ ਵਾਲੇ ਘਰ ਦੇ ਵਿੱਚ ਬੈਠੇ ਹੋਣ ਤੇ ਉਹਦੇ ਕਰਕੇ ਤੁਹਾਨੂੰ ਮਤਲਬ ਥੋੜੇ ਟਾਈਮ ਦੇ ਲਈ ਉਹ ਬਿਮਾਰੀ ਆਈ ਹੋਵੇ। ਜਿੱਦਾਂ ਘਰ ਦੇ ਵਿੱਚ ਸਾਰੇ ਮੈਂਬਰ ਜ਼ਰੂਰੀ ਹੈ, ਇਸੇ ਤਰ੍ਹਾਂ ਦਿਸ਼ਾਵਾਂ ਸਾਰੀਆਂ ਹੀ ਚੰਗੀਆਂ ਹੈਗੀਆਂ। ਦਿਸ਼ਾ ਉਦੋਂ ਸਾਨੂੰ ਪ੍ਰਭਾਵਿਤ ਕਰਦੀ ਹੈ ਜਦੋਂ ਅਸੀਂ ਫਾਲਤੂ ਦਾ ਸਮਾਨ ਘਰ ਦੇ ਵਿੱਚ ਕਿਸੇ ਕੋਨੇ ਦੇ ਵਿੱਚ ਭਰ ਭਰ ਕੇ ਰੱਖੀ ਜਾਂਦਾ, ਜਿਹਨੂੰ ਅਸੀਂ ਸਾਲ 2 ਸਾਲ ਦੇਖਦੇ ਵੀ ਨਹੀਂ, ਤੇ ਉਹ ਕੋਨਾ ਇੱਕ ਤਰ੍ਹਾਂ ਨਾਲ ਨੈਗੇਟਿਵਿਟੀ ਦੇਣ ਲੱਗ ਪੈਂਦਾ। ਜਿਸ ਤਰ੍ਹਾਂ ਕਈ ਕੱਪੜੇ ਅਸੀਂ ਢੇਰੋ ਢੇਰ ਜਮ੍ਹਾਂ ਕਰੀ ਜਾਂਦੇ ਕਰੀ ਜਾਂਦੇ ਹਾਂ, ਉਹਨੂੰ ਸਾਲ 2 ਸਾਲ ਪਾਉਂਦੇ ਹੀ ਨਹੀਂ ਹੈ ਤੇ ਉਹਨਾਂ ਦੇ ਵਿੱਚ ਗੰਦੀ ਜਿਹੀ ਸਮੈਲ ਆਉਣ ਲੱਗ ਪੈਂਦੀ ਆ ਤੇ ਉਹ ਵੀ ਸਫਾਈ ਮੰਗਦੇ ਆ। ਇਸੇ ਤਰ੍ਹਾਂ ਹੀ ਘਰ ਦੇ ਵਿੱਚ ਜੇਕਰ ਤੁਸੀਂ ਕਲਚਰ ਇਕੱਠਾ ਨਾ ਕਰੋ, ਘਰ ਦੇ ਵਿੱਚ ਫਾਲਤੂ ਦਾ ਸਮਾਨ ਨਾ ਭਰੋ, ਤਾਂ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਆਏਗੀ ਤੇ ਦਿਸ਼ਾਵਾਂ ਵੀ ਤੁਹਾਡੀਆਂ ਠੀਕ ਰਹਿਣਗੀਆਂ। ਤੇ ਬਾਕੀ ਰਹੇ ਕਮਰੇ, ਕਮਰੇ ਤਾਂ ਹਰ ਇੱਕ ਦਿਸ਼ਾ ਦੇ ਵਿੱਚ ਠੀਕ ਹੈ, ਬਾਕੀ ਸਮਾਨ ਰੱਖਣ ਦੀ ਗੱਲ ਹੁੰਦੀ ਆ। ਕਈ ਲੋਕ ਅੱਜ ਕੱਲ੍ਹ ਮਤਲਬ ਵਾਸਤੂ ਦੇ ਨਾਂ ਤੇ ਤੋੜਾ ਤੜਾਈ ਕਰਾ ਰਹੇ, ਜਦ ਕਿ ਜਿਹੜੀ ਕਿ ਠੀਕ ਨਹੀਂ ਹੈ। ਵੀ ਠੀਕ ਹੈ, ਅਸੀਂ ਉਹ ਥਾਂ ਤੋਂ ਕੋਈ ਸਮਾਨ ਇੱਧਰੋਂ ਚੱਕ ਕੇ ਉੱਧਰ ਰੱਖ ਦਿਓ, ਜਿਹਦੇ ਨਾਲ ਤੁਹਾਡੀ ਬੈਟਰਮੈਂਟ ਹੋ ਜਾਵੇ। ਉਹੋ ਜਿਹੇ ਸੌਖੇ ਜਿਹੇ ਉਪਾਅ ਕਰਨੇ ਚਾਹੀਦੇ, ਨਾ ਕਿ ਤੋੜਾ ਤੜਾਈ ਕਰਾਉਣੀ ਚਾਹੀਦੀ।
ਜੀ, ਮੈਂ ਅਗਲਾ ਸਵਾਲ ਇਹੀ ਪੁੱਛਣ ਲੱਗੀ ਸੀ, ਕਿਉਂਕਿ ਬਹੁਤ ਸਾਰੇ ਲੋਕ ਕਹਿ ਦਿੰਦੇ ਵਾਸਤੂ ਸ਼ਾਸਤਰ ਵਾਲੇ ਨੂੰ ਘਰੇ ਬੁਲਾਵਾਂਗੇ, ਉਹਨੇ ਤੋੜ ਫੋੜ ਕਰਾ ਦੇਣੀ ਹੈ, ਆਹ ਚੀਜ਼ ਨੂੰ ਤੋੜ ਦਿਓ ਜਾਂ ਇਹਨੂੰ ਇੱਥੇ ਚੱਕ ਦਿਓ, ਤੇ ਇਹ ਕਰਕੇ ਲੋਕ ਡਰਦੇ ਆ ਜੀ।
ਡਰਦੇ ਆ। ਸੋ ਇਹ ਮਤਲਬ ਇੰਨਾ ਤੋੜਾ ਤੜਾਈ ਦੇ ਵਿੱਚ ਨਹੀਂ ਜਾਣਾ ਚਾਹੀਦਾ। ਬਾਕੀ ਜੋ ਪਰਮਾਤਮਾ ਨੇ ਲਿਖਿਆ ਉਹ ਤੇ ਹੋਣਾ ਹੀ ਹੋਣਾ ਆ। ਠੀਕ ਹੈ ਜੀ।
ਉਹਨੂੰ ਤਾਂ ਕਹਿੰਦੇ ਕਿ ਕੋਈ ਵੀ ਨਹੀਂ ਟਾਲ ਸਕਦਾ ਜੀ।
ਕੋਈ ਨਹੀਂ ਟਾਲ ਸਕਦਾ।
ਜੇ ਮੈਮ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਕਿ ਕੁੰਡਲੀ ਬਹੁਤ ਕੁਝ ਇਨਸਾਨ ਦੀ ਬਿਆਨ ਕਰ ਦਿੰਦੀ ਹੈ। ਕਈਆਂ ਕੋਲ ਆਪਣੀ ਡੇਟ ਆਫ ਬਰਥ ਹੀ ਨਹੀਂ ਹੁੰਦੀ, ਕਈਆਂ ਨੂੰ ਡੇਟ ਆਫ ਬਰਥ ਪਤਾ ਹੁੰਦੀ ਹੈ ਪਰ ਸਮਾਂ ਨਹੀਂ ਪਤਾ ਹੁੰਦਾ।
ਕਰ ਦਿੰਦੀ ਹੈ।
ਕੀ ਉਹਨਾਂ ਦੀ ਵੀ ਕੁੰਡਲੀ ਬਣਾਈ ਜਾ ਸਕਦੀ ਹੈ?
ਉਹਨਾਂ ਦੀ ਬਣਾਈ ਜਾ ਸਕਦੀ ਹੈ, ਅਗਰ ਉਹਨਾਂ ਨੂੰ ਥੋੜਾ ਜਿਹਾ ਮਤਲਬ ਜਿੱਦਾਂ ਇੰਨਾ ਕੁ ਪਤਾ ਵੀ ਸਵੇਰੇ ਜਨਮ ਹੋਇਆ ਸੀ ਮੇਰਾ, 10 ਕੁ ਵਜੇ ਤੱਕ ਹੋਇਆ ਸੀ, ਫਿਰ ਅਸੀਂ ਉਹਦੇ ਨਾਲ ਮੈਚਿੰਗ ਕਰਕੇ ਉਹਦੀ ਲਗਨ ਕੱਢ ਕੇ ਤੇ ਉਹਦੇ ਨਾਲ ਸਾਰੀਆਂ ਜੋ ਉਹਦੇ ਵਿੱਚ ਸਾਨੂੰ ਕੁਆਲਿਟੀਜ਼ ਕੁੰਡਲੀ ਬਣੀ ਹੈ, ਜੋ ਕੁਆਲਿਟੀਜ਼ ਦਿਖਦੀਆਂ, ਉਸ ਬੰਦੇ ਨੂੰ ਪੁੱਛ ਕੇ ਵੀ ਤੇਰੇ ਵਿੱਚ ਇਹ ਕੁਆਲਿਟੀਜ਼ ਹੈ ਜਾਂ ਨਹੀਂ ਹੈ, ਜਾਂ ਤੇਰਾ ਮਤਲਬ ਉਹ ਸਾਰਾ ਕੁਝ ਦੇਖ ਕੇ ਤਾਂ ਅਸੀਂ ਉਹਦਾ ਟਾਈਮ ਵੀ ਕੱਢ ਸਕਦੇ ਹਾਂ।
ਜਿਵੇਂ ਕਿਹੜੀ ਦਿਸ਼ਾ ਦੇ ਵਿੱਚ ਬੈਠ ਕੇ ਸਾਨੂੰ ਖਾਣਾ ਖਾਣਾ ਚਾਹੀਦਾ ਹੈ? ਕਿਉਂਕਿ ਇਹਦੇ ਉੱਤੇ ਬਹੁਤ ਸਾਰੇ ਸਵਾਲ ਜਿਹੜੇ ਆ ਲੋਕ ਚੁੱਕਦੇ ਆ। ਕੋਈ ਕਹਿੰਦੇ ਕਿ ਇਸ ਦਿਸ਼ਾ ਦੇ ਵਿੱਚ ਖਾਓਗੇ ਤਾਂ ਤੁਹਾਡੀ ਸਿਹਤ ਠੀਕ
ਖਾਣਾ ਜਿਹੜਾ ਹੈ ਕਿਸੇ ਵੀ ਦਿਸ਼ਾ 'ਚ ਬੈਠ ਕੇ ਕਰ ਲਓ, ਖਾ ਲਓ ਤੁਸੀਂ। ਜ਼ਿਆਦਾਤਰ ਤਾਂ ਆਪਾਂ ਨੂੰ ਪੂਰਬ ਵੱਲ ਨੂੰ ਮੂੰਹ ਕਰਕੇ ਖਾਣਾ ਚਾਹੀਦਾ। ਬੈੱਡ ਤੇ ਬੈਠ ਕੇ ਨਾ ਖਾਓ। ਕੋਸ਼ਿਸ਼ ਕਰੋ ਵੀ ਤੁਸੀਂ ਕੁਰਸੀ ਤੇ ਬੈਠ ਕੇ, ਡਾਈਨਿੰਗ ਟੇਬਲ ਤੇ ਬੈਠ ਕੇ ਸਾਰੇ ਪਰਿਵਾਰ ਦੇ ਨਾਲ ਇੱਕ ਟਾਈਮ ਦਾ ਖਾਣਾ ਜ਼ਰੂਰ ਸਾਂਝਾ ਕਰੋ। ਉਹਦੇ ਨਾਲ ਕੀ ਹੁੰਦਾ, ਪਿਆਰ ਦੇ ਵਿੱਚ ਵਾਧਾ ਹੁੰਦਾ ਹੈ।
ਜੀ ਮੈਮ, ਬੈੱਡ ਤੇ ਬੈਠ ਕੇ ਕਿਉਂ ਨਹੀਂ ਖਾਣਾ ਚਾਹੀਦਾ? ਕਿਉਂਕਿ ਜ਼ਿਆਦਾਤਰ ਲੋਕ ਬੈੱਡ ਤੇ ਬੈਠ ਕੇ ਖਾਂਦੇ ਆ ਜੀ।
ਬੈੱਡ ਤੇ ਦੇਖੋ, ਬੈੱਡ ਤੇ ਬੈਠ ਕੇ ਕਹਿੰਦੇ ਨਾ, ਜਦੋਂ ਆਪਾਂ ਕੋਈ ਬੰਦਾ ਬਿਮਾਰ ਹੁੰਦਾ ਉਹਨੂੰ ਬੈੱਡ ਤੇ ਖਾਣਾ ਦਿੰਦੇ ਹਾਂ। ਸੋ ਅਸੀਂ ਤਾਂ ਬਿਮਾਰ ਨਹੀਂ ਹਾਂ, ਜੇ ਅਸੀਂ ਸਾਰੀ ਦਿਹਾੜੀ ਕੰਮ ਕਰ ਸਕਦੇ ਹਾਂ ਤੇ ਆਪਾਂ ਖਾਣਾ ਵੀ ਬੈਠ ਕੇ ਕੁਰਸੀ ਤੇ ਖਾ ਸਕਦੇ ਹਾਂ।
ਕਿਉਂ ਅਸੀਂ ਮਤਲਬ ਬੈੱਡ ਦੇ ਉੱਤੇ ਬੈਠ ਕੇ ਖਾਣਾ ਖਾਈਏ? ਅਸੀਂ ਉਸ ਸਟੇਜ ਨੂੰ ਪ੍ਰਜ਼ਿਊਮ ਹੀ ਨਾ ਕਰੀਏ ਵੀ ਅਸੀਂ ਬਿਮਾਰ ਆ।
ਜੀ ਮੈਮ, ਜਿਹੜਾ ਆਪਣੇ ਘਰ ਦਾ ਮੁੱਖ ਦਰਵਾਜ਼ਾ ਹੁੰਦਾ ਆ, ਕਹਿੰਦੇ ਕਿ ਉਹਦੇ ਅੱਗੇ ਕੋਈ ਬਹੁਤਾ ਸਮਾਨ ਨਹੀਂ ਰੱਖਣਾ ਚਾਹੀਦਾ ਜੀ। ਇਸ ਗੱਲ ਦੇ ਵਿੱਚ ਸੱਚਾਈ ਹੈਗੀ ਹੈ? ਤੇ ਜੇ ਨਹੀਂ ਰੱਖਣਾ ਚਾਹੀਦਾ ਤਾਂ ਕਿਉਂ ਨਹੀਂ ਰੱਖਣਾ ਚਾਹੀਦਾ ਜੀ?
ਦੇਖੋ ਜੀ, ਮੁੱਖ ਦਰਵਾਜ਼ਾ ਸਭ ਤੋਂ ਪਹਿਲਾਂ ਵੱਡੀ ਤਾਂ ਗੱਲ ਇੱਕ ਲੌਜਿਕ ਹੈ ਵੀ ਤੁਸੀਂ ਘਰ ਦੇ ਮੂਹਰੇ ਦਰਵਾਜ਼ੇ ਦੇ ਅੱਗੇ ਸਮਾਨ ਰੱਖਿਆ, ਤੁਹਾਡੇ ਆਪਣੇ ਹੀ ਪੈਰ ਵਿੱਚ ਵੱਜਣਾ ਤਾਂ ਤੁਸੀਂ ਧੜੰਮ ਦੇਣੀ ਡਿੱਗ ਜਾਣਾ। ਸੋ ਘਰ ਦਾ ਫਰੰਟ ਹਮੇਸ਼ਾ ਹੀ ਸਾਫ਼ ਸੁਥਰਾ ਹੋਣਾ ਚਾਹੀਦਾ, ਸਮਾਨ ਨਹੀਂ ਰੱਖਣਾ ਚਾਹੀਦਾ, ਤਾਂ ਕਿ ਕਿਸੇ ਵੇਲੇ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਉਹਦੇ ਵਿੱਚ ਅੜਚਨ ਨਾ ਆਵੇ। ਇਹਦੇ ਵਿੱਚ ਹੋਰ ਕੋਈ ਲੌਜਿਕ ਨਹੀਂ ਹੈ।
ਜੀ, ਤੇ ਮੈਮ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਬਸ ਜਾਣ ਲੱਗੇ ਦਰਸ਼ਕਾਂ ਨੂੰ ਇਹੀ ਕਹਾਂਗੀ ਵੀ ਤੁਸੀਂ ਦੇਖ ਦੇਖ ਕੇ, ਰੀਲਾਂ ਦੇਖ ਕੇ ਉਪਾਅ ਨਾ ਕਰੋ ਤੇ ਜੋ ਤੁਸੀਂ ਉਪਾਅ ਕਰਨੇ ਸਭ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਹੀ ਸ਼ੁਰੂ ਕਰੋ। ਘਰ ਦੇ ਵਿੱਚ ਦੇਖੋ, ਤੁਹਾਡੇ ਪਿਤਾ ਜੀ ਹੈ, ਮਾਤਾ ਜੀ ਹੈ, ਭੈਣ ਆ, ਭਰਾ ਆ, ਚਾਚੀ, ਚਾਚਾ, ਦਾਦਾ, ਦਾਦੀ, ਸਾਰੇ ਰਿਸ਼ਤੇਦਾਰ ਹਨ। ਜੇਕਰ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਹੈ ਤੇ ਤੁਹਾਡੇ ਬਾਹਰ ਵੀ ਖੁਸ਼ਹਾਲੀ ਹੈ, ਖੁਸ਼ਹਾਲੀ ਹੈ, ਕਿਉਂਕਿ ਜਦੋਂ ਤੁਸੀਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਤੁਰੋਗੇ ਤਾਂ ਬਾਹਰ ਕੋਈ ਤਾਕਤ ਵੀ ਐਸੀ ਨਹੀਂ ਹੈ ਜਿਹੜੀ ਤੁਹਾਨੂੰ ਰੋਕ ਸਕੇ। ਤੁਹਾਡੇ ਕੰਮ ਆਟੋਮੈਟਿਕਲੀ ਹੁੰਦੇ ਹੀ ਚਲੇ ਜਾਣਗੇ। ਸੋ ਸਭ ਤੋਂ ਪਹਿਲਾਂ ਆਪਣੀ ਬੋਲਬਾਣੀ, ਕਰਮ, ਇਹਨਾਂ ਚੀਜ਼ਾਂ ਵੱਲ ਧਿਆਨ ਦਿਓ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।